ਕੀ ਨਾ। ਓਏ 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 ਮਿੱਤਰਾ, ਗੱਲ ਇਹ ਆ, ਕੱਲ੍ਹ ਨੂੰ ਠੇਕੇ ਟੁੱਟਣੇ ਆ। ਇਹ ਸਿਹਤ ਲਈ ਮਾੜੀ ਹੁੰਦੀ ਆ ਵੀਰੇ, ਉਹ ਇਹ ਨਹੀਂ ਪੀਣੀ ਚਾਹੀਦੀ। ਇਹ ਨਾ ਕੱਲ੍ਹ ਨੂੰ ਠੇਕੇ ਟੁੱਟਣੇ ਆ 31 ਮਾਰਚ ਨੂੰ। ਇਹ ਓਏ ਠੇਕੇ ਟੁੱਟਣੇ ਆ 31 ਮਾਰਚ ਨੂੰ ਵੀਰੇ, ਠੇਕੇ ਤਾਂ ਫੇਰ ਵੀ ਖੁੱਲ੍ਹ ਜਾਣੇ ਆ। ਜੇ ਤੁਸੀਂ ਲਾਲਚ ਕਰਕੇ ਬਹਿ ਗਏ ਨਾ, ਫਿਰ ਮਿੱਤਰੋ ਹੱਡੀਆਂ ਗੋਡੇ ਟੁੱਟਣਗੇ, ਫਿਰ 6 ਮਹੀਨੇ ਤੱਕ ਤੁਹਾਡੇ ਹੱਡੀਆਂ ਗੋਡੇ ਦੇ ਪਲਾਸਟਰ ਨਹੀਂ ਕਿਤੇ ਜਾਣੇ ਹੈਂ। ਫਿਰ 6 ਮਹੀਨੇ ਪਲਾਸਟਰ ਨਹੀਂ ਖੁੱਲ੍ਹਣਾ, ਠੇਕੇ ਤਾਂ ਦੂਜੇ ਦਿਨ ਵੀ ਖੁੱਲ੍ਹ ਜਾਣੇ ਆ। ਇਹ ਲਾਲਚ ਨਹੀਂ ਕਰਨਾ, ਵੇਖੀਂ ਕਿਤੇ, ਇਹ ਬਹੁਤ ਬੁਰੀ ਬਲਾ ਏ। ਆ ਬੋਤਲ ਕਮੀਨੀ ਏ, ਤੂੰ ਮੈਨੂੰ ਪੀਨੀ ਏ ਕਿ ਮੈਂ ਤੈਨੂੰ ਪੀਨਾ। ਆਏ ਬਈ ਮਾੜੀ ਹੁੰਦੀ ਆ, ਇਹ ਨਹੀਂ ਪੀਣੀ ਨਾ, ਇਹ ਰੋਕੋ ਜਿੰਨਾ ਰੋਕਿਆ ਜਾਂਦਾ। ਇਹ ਬਹੁਤ ਖਤਰਨਾਕ ਆ ਵੀਰੇ, ਇਹ ਸਿਹਤ ਲਈ ਹਾਨੀਕਾਰਕ ਆ। ਇਹ ਤੂੰ ਟੀਵੀ ਤੇ ਮਸ਼ਹੂਰੀ ਵੇਖਦਾ ਹੁੰਦਾ ਨਾ, ਇਹ ਬਹੁਤ ਮਾੜੀ ਗੱਲ ਆ, ਇਹ ਨਹੀਂ ਪੀਣੀ ਨਾ। ਠੇਕੇ ਟੁੱਟਣੇ ਆ ਕੱਲ੍ਹ ਨੂੰ 31 ਮਾਰਚ। ਓਏ ਭਰਾਵਾ, ਠੇਕੇ ਤਾਂ ਦੂਜੇ ਦਿਨ ਫੇਰ ਖੁੱਲ੍ਹ ਜਾਣੇ ਆ। ਲਾਲਚ ਨਹੀਂ ਕਰਨਾ, ਨਹੀਂ ਤੇ ਹੱਡੀਆਂ ਗੋਡੇ ਤੁੜਾ ਕੇ ਨਾ ਫਿਰ 6 ਮਹੀਨੇ ਪਲਾਸਟਰ ਨਹੀਂ ਖੁੱਲ੍ਹਣਾ। ਆ ਬੋਤਲ ਕਮੀਨੀ ਏ, ਤੂੰ ਮੈਨੂੰ ਪੀਨੀ ਏ ਕਿ ਮੈਂ ਤੈਨੂੰ ਪੀਨਾ ਏ। ਬੋਤਲ ਕਮੀਨੀ ਏ।